ਭਾਜੀ, ਕੀ ਗੱਲ ਹੋਈ ਸੀ?
ਗੱਲ ਮੈਂ ਨਾ ਆਪਣੇ ਖੇਤਾਂ 'ਚ ਕੰਮ ਕਰਾ ਰਿਹਾ ਸੀ, ਲੰਚ ਟਾਈਮ ਹੋਇਆ, ਲੇਬਰ ਸਾਰੀ ਚੱਲ ਗਈ। ਮੈਂ ਕਿਹਾ ਤੁਸੀਂ ਖਾਣਾ ਖਾਇਆ, ਮੈਂ ਟਰੈਕਟਰਾਂ ਕੋਲ ਖੜਾ ਸੀ। ਇੰਨੀ ਦੇਰ ਨੂੰ ਉੱਥੇ ਬਈਏ ਨਾ ਮੱਛੀਆਂ ਫੜਦੇ ਸੀ। ਮੱਛੀਆਂ ਨੂੰ ਮੈਂ ਬਈਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨਿੱਕੀਆਂ ਨਿੱਕੀਆਂ ਮੱਛੀਆਂ ਫੜਦੇ ਆ ਤੇ ਜਾਲ ਕੱਢ ਲਓ। ਉਹਨੇ ਜਾਲ ਕੱਢਿਆ, ਉਹ ਤੁਰ ਪਏ। ਬਈਏ ਤੁਰੇ ਹੀ ਆ ਤਾਂ ਉੱਧਰੋਂ ਮੋਟਰਸਾਈਕਲ ਤੇ ਨਾ ਦੋ ਮੋਟਰਸਾਈਕਲ ਤੇ ਚਾਰ ਜਣੇ ਆਏ। ਪਿੱਛੋਂ ਮੈਂ ਬਈਆਂ ਨਾਲ ਗੱਲ ਕਰਦਾ, ਪਿੱਛੋਂ ਆ ਕੇ ਮੇਰਾ ਮੂੰਹ ਬੰਦ ਕਰ ਲਿਆ। ਇੱਕ ਨੇ ਮੂੰਹ ਬੰਦ ਕਰ ਲਿਆ, ਦੂਜੇ ਨੇ ਮੇਰੀ ਚੈਨੀ ਤੋੜ ਲਈ। ਜਦੋਂ ਚੈਨੀ ਤੋੜੀ, ਇੱਕ ਬੰਦਾ ਮੇਰੇ ਹੱਥ ਆ ਗਿਆ। ਅਸੀਂ ਗੁੱਥਮ ਗੁੱਥਾ ਹੋ ਗਏ, ਖੇਤ 'ਚ ਚੱਲ ਗਏ। ਜਦੋਂ ਖੇਤ ਦੇ ਵਿੱਚ ਗਏ ਆ, ਮੈਂ ਉਹਨੂੰ ਛੱਡਦਾ ਨਹੀਂ ਸੀ ਪਿਆ। ਉਹ ਜਿਹੜੇ ਤਿੰਨ ਹੋਰ ਸੀਗੇ, ਉਹ ਮੇਰੇ ਬਾਰ ਦਾ ਵਾਰ ਕਰਦੇ ਸੀ। ਇੱਥੇ ਮੇਰੇ ਬਾਰ ਮਾਰਿਆ, ਡਾਟ ਮਾਰਿਆ, ਟਾਂਕੇ ਲੱਗੇ, ਪੰਜ ਟਾਂਕੇ ਲੱਗੇ ਆ। ਤਾਂ ਫੇਰ ਵੀ ਨਹੀਂ ਮੈਂ ਛੱਡਿਆ। ਖੂਨ ਨਿਕਲਦਾ, ਮੈਂ ਕਿਹਾ ਮੈਂ ਤੈਨੂੰ ਨਹੀਂ ਕਾਕਾ ਹੁਣ ਛੱਡਦਾ। ਇੰਨੀ ਦੇਰ ਨੂੰ ਉਹਨਾਂ ਨਾ ਇੱਕ ਨੇ ਪਤਾ ਨਹੀਂ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਇੱਕ ਨੇ ਰਿਵੋਲਵਰ ਕੱਢ ਲਿਆ, ਮੈਂ ਦੇਖ ਕੇ ਪਛਾਣ ਸਕਦਾ। ਕਹਿੰਦਾ ਮਾਰ ਦੇ, ਛੱਡ ਦੇ ਇਹਨੂੰ, ਨਹੀਂ ਤਾਂ ਤੇਰੇ ਮੈਂ ਗੋਲੀ ਮਾਰ ਦੇਣੀ। ਨਸ਼ਾ ਵੀ ਕੀਤਾ ਆ ਸੀ ਉਹਨੇ। ਜੇ ਨਾ ਮੈਂ ਛੱਡਦਾ, ਮੈਂ ਇਹੀ ਸੋਚਿਆ, ਮੈਂ ਕਿਹਾ ਨਸ਼ੇੜੀ ਹੈਗੇ ਆ, ਇਹਨਾਂ ਨੇ ਗੋਲੀ ਮਾਰ ਦੇਣੀ ਆ, ਮੈਂ ਫਿਰ ਛੱਡ ਦਿੱਤਾ। ਫਿਰ ਬਸ ਉਹ ਮੋਟਰਸਾਈਕਲਾਂ ਤੇ ਬੈਠੇ ਉੱਧਰ ਨੂੰ ਚੱਲ ਗਏ। ਇੰਨੀ ਦੇ ਜਦੋਂ ਚੱਲ ਗਏ, 5-4 ਮਿੰਟ ਬਾਅਦ ਉੱਧਰੋਂ ਨਾ ਮੋਟਰਸਾਈਕਲ ਤੇ ਬੰਦਾ ਆਇਆ, ਕਹਿੰਦਾ ਭਾਜੀ ਤੁਹਾਡੇ ਨਾਲ ਵਾਰਦਾਤ ਕਰਕੇ ਗਏ ਇਹ ਬੰਦੇ। ਮੈਂ ਕਿਹਾ ਆਹੋ, ਮੇਰੇ ਨਾਲ ਹੀ ਗਏ ਆ। ਕਹਿੰਦਾ ਇਹ ਬਾਗਪੁਰ ਵੱਲ ਨੂੰ ਮੁੜੇ ਆ, ਬੜੀ ਤੇਜ਼ ਗਏ ਆ, ਮੈਨੂੰ ਤਾਂ ਪਹਿਲਾਂ ਹੀ ਕਹਿੰਦਾ ਸ਼ੱਕ ਸੀਗਾ ਕਿ ਕੋਈ ਵਾਰਦਾਤ ਕਰਕੇ ਆਏ ਆ।
ਔਰ ਸਾਹਿਬ, ਇਹ ਜਿਹੜੇ ਆਪਣਾ ਹਮਲਾ ਤੁਹਾਡੇ ਤੇ ਹੋਇਆ, ਤੁਹਾਨੂੰ ਲੱਗਦਾ ਕੋਈ ਰੰਜਿਸ਼ੀ ਹਮਲਾ ਹੈਗਾ ਜਾਂ ਲੁੱਟ ਖੋਹ ਦੀ ਨੀਤ ਨਾਲ?
ਨਹੀਂ। ਨਹੀਂ, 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 ਇਹ ਲੁੱਟ ਖੋਹ ਦਾ ਵਾ, ਕੋਈ ਰੰਜਿਸ਼ ਨਹੀਂ, ਮੈਂ ਦੇਖੇ ਨਹੀਂ ਉਹ, ਮੈਂ ਕਿਸੇ ਦੇ ਕੱਲ੍ਹ ਨੂੰ ਰੰਜਿਸ਼ ਕੋਈ।
ਇਸ ਵੇਲੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੂੰ ਫਿਰ ਮੈਂ SHO ਸਾਹਿਬ ਹਰਿਆਣੇ ਵਾਲਿਆਂ ਨੂੰ ਫੋਨ ਕੀਤਾ, ਉਹ ਆ ਗਏ, ਮੌਕੇ ਤੇ ਆ ਗਏ ਉਹ, 10-15 ਮਿੰਟਾਂ ਬਾਅਦ ਆ ਗਏ ਉਹ। ਪਰ ਵਕੂਆ ਇਹ ਉਹਦੇ ਦਾ ਬਣਦਾ, ਸਦਰ ਦਾ ਬਣਦਾ।
ਸਦਰ ਦਾ।
ਫਿਰ ਉਹ ਵੀ ਕਹਿੰਦੇ ਵੀ ਤੁਸੀਂ ਜਾ ਕੇ ਮੈਡੀਕਲ ਆਪਣਾ ਕਰਾਓ, ਅਸੀਂ ਬੰਦਿਆਂ ਨੂੰ ਟਰੇਸ ਕਰਦੇ। ਉਹਨੇ ਮੇਰਾ ਖਿਆਲ ਬੰਦੇ ਟਰੇਸ ਟਰੂਸ ਕਰ ਲਏ ਆ, ਪਤਾ ਲੱਗ ਗਿਆ ਉਹਨਾਂ ਨੂੰ, ਪਰ ਵਕੂਆ ਇਹ ਸਦਰ ਦਾ ਬਣਦਾ।
ਠੀਕ।
ਠੀਕ ਹੈ ਜੀ।